ਹੁਣ ਮੌੜ ਮੰਡੀ 'ਚ ਮਿਲਣਗੇ ਜੀ ਸੂਰਤ ਨਾਲੋਂ ਵੀ ਸਸਤੇ ਲੇਡੀ ਸੂਟ।
ਜਿਵੇਂ ਆ ਪੀਸੀ ਕਾਟਨ ਦਾ ਸੂਟ ਹੈ, ਪ੍ਰਿੰਟਿੰਗ ਬਹੁਤ ਵਧੀਆ ਪੂਰੀ, ਦੇਖੋ ਵਧੀਆ ਸਲਵਾਰ ਲੱਗੀ ਹੈ, ਸ਼ਰਟ ਲੱਗੀ ਹੈ। ਸੂਟ ਵਿਕਦਾ ਹੈ ਬਾਜ਼ਾਰ ਦੇ ਵਿੱਚ 250 ਦਾ, 300 ਰੁਪਏ ਦਾ।
ਬਿਲਕੁਲ ਜੀ।
ਇਹ ਆਪਾਂ ਦੇਣਾ ਹੈ ਜੀ 175 ਰੁਪਏ ਦਾ ਸੂਟ, 350 ਦਾ ਜੋੜਾ। ਤੇ ਇਹਦੇ ਵਿੱਚ ਪ੍ਰਿੰਟਿੰਗ ਵੀ ਦੇਖੋ ਬਹੁਤ ਵਧੀਆ ਨੇ।
ਅੱਛਾ, ਇਸ ਤੋਂ ਇਲਾਵਾ ਆ ਵੀ ਆ ਜਾਣਗੇ ਜੀ?
ਹਾਂਜੀ, ਇਹਦੇ ਵਿੱਚ 8-10 ਪ੍ਰਿੰਟ ਮਿਲ ਜਾਣਗੇ। ਤੇ ਰੇਟ ਸਾਰਾ 175 ਰੁਪਏ ਦਾ, 350 ਰੁਪਏ ਦਾ ਜੋੜਾ ਮਿਲਣਾ ਹੈਗਾ।
ਅੱਛਾ।
ਇਸ ਤੋਂ ਵੀ ਜੀ ਆ ਜਾਊਗਾ, ਦੇਖੋ ਜੀ, ਪਿਓਰ ਲੀਜੀ ਬੀਜੀ ਕਾਟਨ ਪ੍ਰਿੰਟ ਦਾ ਸੂਟ ਹੈ, 5 metre all over suit, printing ਬੜੀ ਵਧੀਆ, ਕੱਪੜਾ ਵੀ ਜ਼ਬਰਦਸਤ, ਰੰਗ ਆਣਗੇ ਚਾਰ, ਟ੍ਰੈਂਡਿੰਗ ਰੰਗ ਆਣਗੇ, ਡਿਜ਼ਾਈਨ ਆਣਗੇ ਕਈ ਹੈ ਜੀ।
ਬਿਲਕੁਲ ਜੀ। ਅੱਛਾ, ਛੋਟਾ ਪ੍ਰਿੰਟ ਵੀ ਆ ਗਿਆ, ਫਲਾਵਰ ਪ੍ਰਿੰਟ ਵੀ ਆ ਗਿਆ ਨਾ ਜੀ।
ਹਾਂਜੀ, ਸਾਰੇ ਪ੍ਰਿੰਟ ਆਉਣਗੇ। ਤੇ ਸੂਟ ਵਿਕਦਾ 300 ਦਾ, 350 ਰੁਪਏ ਦਾ। ਤੇ ਰੇਟ ਦੇਣਾ ਸਿਰਫ 200 ਰੁਪਏ ਦਾ, 40 ਰੁਪਏ ਮੀਟਰ। ਸੋ ਜੀ ਆਹ ਦੇਖੋ, ਦੁਪੱਟਾ ਸੂਟ ਆਏਗਾ ਜੀ, ਆਲ ਓਵਰ ਸੂਟ ਹੈ ਜੀ।
ਅੱਛਾ, ਇਹ ਨਾਲ ਆ ਵਿੱਚ ਕੰਮ ਵੀ ਕੀਤਾ ਹੋਇਆ ਨਾ ਕਢਾਈ ਦਾ।
ਵਰਕ ਵੀ, ਹਾਂਜੀ, ਸਾਰੇ ਇਹਦੇ ਦੇਖੋ ਜੀ, ਆਹ ਘੇਰਾ ਬਣਿਆ ਹੈਗਾ, ਉੱਪਰ ਬੂਟੀਆਂ ਆ ਗਈਆਂ, ਨਾਲ ਆ ਗਿਆ ਪ੍ਰਿੰਟਡ ਦੁਪੱਟਾ।
ਜੀ।
ਸੂਟ ਵਿਕਦਾ 300 ਦਾ, 350 ਦਾ, ਰੰਗਾ ਮਿੱਚੀ ਇਹਦੇ ਵਿੱਚ ਕਈ ਹੈ, ਪਰ ਦੇਣਾ ਆਪਾਂ 100 ਤੇ 80 ਰੁਪਏ 'ਚ।
ਹੂੰ ਹੂੰ 180 ਰੁਪਏ। ਅੱਛਾ, ਇਹ 'ਚ ਪ੍ਰਿੰਟ ਵੀ ਅਲੱਗ-ਅਲੱਗ ਆ ਗਏ ਨਾ ਭਾਜੀ ਯਾਰ।
ਪ੍ਰਿੰਟ ਵੀ ਅਲੱਗ-ਅਲੱਗ, ਵਰਕ ਵੀ ਅਲੱਗ-ਅਲੱਗ। ਦੇਖੋ ਸੀਕੁਐਂਸ ਵਰਕ ਵੀ ਆਏਗਾ ਇਹਦੇ ਵਿੱਚ।
ਓਏ ਹੋਏ ਹੋਏ, ਬਿਲਕੁਲ।
ਦੇਖੋ, ਜਿਹੜਾ ਜਿਹੜਾ ਸਾਡੀ ਵੀਡੀਓ ਨੂੰ ਸ਼ੇਅਰ ਕਰੇਗਾ, ਲਾਈਕ ਕਰੇਗਾ, ਵਧੀਆ ਵਧੀਆ ਕਰੇਗਾ ਜੀ ਕਮੈਂਟ, ਉਹਨਾਂ ਚਾਰ ਵੀਰਾਂ ਨੂੰ ਇਹ ਚਾਰ ਸੂਟ ਫ੍ਰੀ ਕੁਰੀਅਰ ਗਿਫਟ ਕੀਤੇ ਜਾਣਗੇ। ਇਹ ਹੈਗੇ ਜੀ ਦੇਖੋ ਪਿਓਰ ਕਾਟਨ ਹੈ, ਕੋਈ ਬਾਜ਼ਾਰ ਵਾਂਗੂ ਨਹੀਂ ਹੈਗਾ ਕਿ ਜਿਵੇਂ ਇੰਡੋ ਵੇਸ ਹੋਊਗਾ ਤੇ ਅਸੀਂ ਕਾਟਨ ਕਹੀ ਜਾਵਾਂਗੇ।
ਹਾਂ ਹਾਂ, ਬਿਲਕੁਲ ਬਿਲਕੁਲ।
ਆਹ ਬਾਟਮ ਆ ਗਈ ਤੇ ਨਾਲ ਇਹਦੇ ਨਾਲ ਸ਼ਰਟ ਦੇ ਉੱਪਰ ਦੇਖੋ ਜੀ ਗਲੇ ਤੇ ਆਊਗਾ ਜੀ ਵਰਕ। ਪਿਓਰ ਕਾਟਨ ਦਾ 2.5 ਮੀਟਰ ਦਾ ਵੈਲ ਦਾ ਦੁਪੱਟਾ ਆਊਗਾ, ਪੂਰਾ ਵਧੀਆ ਖੁੱਲਾ ਡੁੱਲਾ ਦੁਪੱਟਾ ਆਊਗਾ।
ਬਿਲਕੁਲ ਖੁੱਲਾ ਡੁੱਲਾ ਦੁਪੱਟਾ। ਜੀ ਜੀ।
ਇਹ ਵੀਰ ਜੀ ਵਿਕਦਾ ਹੈਗਾ 400 ਦਾ, 450 ਰੁਪਏ ਦਾ।
ਹਾਂ ਹਾਂ ਹਾਂ।
ਇਹ ਦੇਣਾ ਸਿਰਫ 270 ਰੁਪਏ ਦਾ ਸੂਟ। ਇਹਨਾਂ ਵਿੱਚ ਡਿਜ਼ਾਈਨ ਵੀ ਕਈ ਨੇ। ਆਹ ਨੀਚੇ ਵਾਲੇ ਦੇ ਵਿੱਚ ਕਲਰ ਆ ਗਿਆ ਇੱਕ, ਆ ਜੈਪੁਰੀ ਕਲਰ ਡਿਜ਼ਾਈਨ ਆ ਗਿਆ।
ਅੱਛਾ, ਸਾਰੇ ਮਤਲਬ ਡਿਜ਼ਾਈਨ ਹੀ ਅਲੱਗ-ਅਲੱਗ ਹੈ, ਇਹਨਾਂ 'ਚ ਕਲਰ ਵੀ ਅਲੱਗ-ਅਲੱਗ ਮਿਲਣਗੇ।
ਹਾਂਜੀ, ਚਾਰ ਚਾਰ ਰੰਗਾਂ ਦਾ ਸੈੱਟ ਮਿਲੂਗਾ ਮਾਲ।
ਵਾਹ ਜੀ ਵਾਹ।
270 ਰੁਪਏ ਦਾ ਸੂਟ।
ਜੀ।
ਇਸ ਤੋਂ ਜੀ ਆਹ ਹੈਗਾ ਪਿਓਰ ਦੁਪੱਟਾ ਸੂਟ। ਪਿਓਰ ਦੁਪੱਟਾ ਸੂਟ ਦੀ ਜੀ ਗੱਲ ਕਰੀਏ, ਦੁਪੱਟਾ ਵਿਕਦਾ ਹੈ 200 ਰੁਪਏ ਦਾ।
200 ਰੁਪਏ ਦਾ, ਬਿਲਕੁਲ ਜੀ।
ਠੀਕ ਹੈ ਜੀ, ਪਿਓਰ ਦਾ ਦੁਪੱਟਾ ਆਏਗਾ,
ਜੀ ਜੀ, ਇਹ ਹੈ, ਹਾਂ ਬਿਲਕੁਲ ਪਿਓਰ ਦਾ ਦੁਪੱਟਾ ਜੀ ਇਹ।
ਆਲ ਓਵਰ ਸੂਟ ਆਊਗਾ।
ਜੀ ਜੀ।
ਠੀਕ ਹੈ ਜੀ, ਸੂਟ ਵਿਕਦਾ ਹੈ 400, 450, 500।
ਬਿਲਕੁਲ ਜੀ।
ਰੰਗਾ ਮਿੱਚੀ ਆਊਗੀ ਇਹਦੇ ਵਿੱਚ ਚਾਰ ਚਾਰ ਦੀ ਸਭ 'ਚ। ਇਹ ਦੇਣਾ ਜੀ ਸਿਰਫ 280 ਰੁਪਏ ਦਾ। ਇਸ ਤੋਂ ਬਾਅਦ ਵੀਰ ਜੀ ਆਏਗਾ ਪਿਓਰ ਕੈਮਰਿਕ ਕਾਟਨ ਦਾ ਸੂਟ ਹੈ, ਸਾਰੇ ਸ਼ਰਟ ਦੇ ਉੱਪਰ ਆਏਗਾ ਸੀਕੁਐਂਸ ਵਰਕ ਆਊਗਾ, ਬਟਨ ਲੱਗੇ ਨੇ, ਪਿਓਰ ਕੈਮਰਿਕ ਦੀ ਸਲਵਾਰ ਹੈਗੀ।
ਬਿਲਕੁਲ ਜੀ।
ਆਹ ਦੇਖੋ, ਪੂਰਾ ਵੱਡਾ 2.5 ਮੀਟਰ ਦਾ ਆਊਗਾ ਨਾਲ ਦੁਪੱਟਾ। ਇਹ 2.5 ਮੀਟਰ ਸ਼ਰਟ, 2.5 ਮੀਟਰ ਬਾਟਮ, 2.5 ਮੀਟਰ ਦਾ ਹੀ ਦੁਪੱਟਾ।
ਹਾਂ, ਬਿਲਕੁਲ।
ਸੂਟ ਵਿਕਦਾ 500, 550 ਰੁਪਏ ਦਾ। ਤੇ ਇਹ ਵੀਰ ਜੀ ਆਪਾਂ ਦੇਣਾ ਸਿਰਫ 300 ਤੇ 10 ਰੁਪਏ ਦੀ ਰੇਂਜ 'ਚ।
ਮੇਰੇ ਹਿਸਾਬ ਨਾਲ ਦੁਪੱਟੇ 150 200 ਦਾ ਨਾਲ ਲੱਗਾ ਹੋਇਆ ਭਾਜੀ ਯਾਰ।
ਹਾਂਜੀ ਵੀਰ ਜੀ, 150 ਦੁਪੱਟਾ ਵਿਕਦਾ।
ਹਾਂ ਹਾਂ।
ਆਹ ਦੇਖੋ, ਡਿਜ਼ਾਈਨ ਵੀ ਇਹਦੇ ਵਿੱਚ ਕਈ ਨੇ, ਵਰਕ ਵੀ ਦੇਖੋ ਸਭ ਦੇ ਅਲੱਗ-ਅਲੱਗ ਆਉਣਗੇ।
ਓਏ ਹੋਏ ਹੋਏ। ਮਤਲਬ ਜੇ ਡਿਜ਼ਾਈਨ ਅਲੱਗ ਹੈ ਤਾਂ ਵਰਕ ਵੀ ਅਲੱਗ ਆਣਾ ਨਾਲ।
ਹਾਂਜੀ, ਡਿਜ਼ਾਈਨ ਇਹ 'ਚ ਕਈ ਆ ਜਾਣਗੇ ਨਾ ਜੀ।
ਜੀ।
ਤੇ ਇਹ 310 ਰੁਪਏ ਰੇਂਜ 'ਚ ਰਹੇਗਾ।
ਕਿਆ ਬਾਤ।
ਇਸ ਤੋਂ ਵੀ ਜੀ ਆਹ ਦੇਖੋ, ਡਿਜੀਟਲ ਪ੍ਰਿੰਟ ਸੂਟ ਆਏਗਾ ਜੀ, ਪ੍ਰਿੰਟਿੰਗ ਬੜੀ ਸ਼ਾਨਦਾਰ ਪ੍ਰਿੰਟਿੰਗ ਹੈ, ਬਹੁਤ ਸੋਹਣਾ ਕਲਰ ਹੈ ਜੀ।
ਹਾਂ ਹਾਂ।
ਨਾਲ ਇਹਦੇ ਨਾਲ ਕਾਟਨ ਦੀ ਬਾਟਮ ਆਊਗੀ, ਨਾਲ ਆਊਗਾ ਆਹ ਦੁਪੱਟਾ ਜੀ, ਸਿੰਗਲ ਸ਼ੇਡ ਦੁਪੱਟਾ ਆਊਗਾ। ਰੰਗ ਆਣਗੇ ਇਹਦੇ ਵਿੱਚ ਚਾਰ।
ਹਾਂ ਹਾਂ।
ਸੂਟ ਵਿਕਦਾ 500, 550 ਰੁਪਏ ਰੇਂਜ 'ਚ।
ਬਿਲਕੁਲ।
ਦੇਣਾ 370 ਰੁਪਏ ਦਾ ਸੂਟ ਦੇਣਾ ਜੀ।
ਤੇ ਵੀਰ ਜੀ ਦੇਖ ਲਓ, ਰੇਟ ਜਿਹੜੇ ਦਿੰਦੇ ਪਏ ਹੋ, ਕੱਲਾ ਕੱਲਾ ਸੂਟ ਦੇਣਾ ਇਹਨਾਂ 'ਚ।
ਵੀਰ ਜੀ ਸਿੰਗਲ ਸਿੰਗਲ ਪੀਸ ਵੀ ਮਿਲ ਜੇਗਾ। ਕੱਲਾ ਦੇਖੋ ਜਿਹੜਾ 175 ਵਾਲਾ ਉਹ ਅਸੀਂ ਜੋੜਾ ਦੇਣਾ, ਬਾਕੀ ਜਿਹੜਾ ਮਰਜ਼ੀ ਮਤਲਬ ਕਿ ਇੱਕ ਲੈ ਲਓ, ਦੋ ਲੈ ਲਓ, ਤਿੰਨ ਲੈ ਲਓ।
ਹਾਂ
ਇਸ ਤੋਂ ਵੀ ਜੀ ਆਹ ਦੇਖੋ, ਆਰੀ ਦੀ ਕਢਾਈ ਵਾਲਾ ਪ੍ਰਿੰਟਡ ਸੂਟ ਆ ਗਿਆ ਜੀ।
ਜੀ ਜੀ।
ਠੀਕ ਹੈ, ਨਾਲ ਆਊਗਾ ਫੋਰ ਸਾਈਡ ਦੁਪੱਟਾ ਪੱਟੀ ਵਾਲਾ।
ਪੱਟੀ ਵਾਲਾ ਦੁਪੱਟਾ ਆ ਗਿਆ ਜੀ।
ਸਾਰੀ ਸ਼ਰਟ ਦੇ ਉੱਪਰ ਆਊਗਾ ਜੀ ਦੇਖੋ ਵਰਕ।
ਹਾਂ ਹਾਂ।
ਡਿਜ਼ਾਈਨ ਤੁਹਾਨੂੰ ਖੋਲ ਕੇ ਦਿਖਾਣਾ, ਆ ਆਏਗਾ ਜੀ ਡਿਜ਼ਾਈਨ। ਡਿਜ਼ਾਈਨ ਦੇਖੋ, ਚੈੱਕ ਕਰੋ ਜੀ,
ਓਏ ਹੋਏ ਹੋਏ ਹੋਏ, ਕਿਆ ਬਾਤ ਹੈ ਜੀ, ਭਰਵਾਂ ਡਿਜ਼ਾਈਨ ਆ ਪੂਰਾ ਨਾ ਜੀ ਇਹ।
ਪੂਰਾ ਵਧੀਆ ਭਰਮਾ ਡਿਜ਼ਾਈਨ। ਸੂਟ ਵਿਕਦਾ 700 ਦਾ, 750 ਦਾ, ਦੇਣਾ 400 ਰੁਪਏ ਦੇ ਜੀ।
ਜੀ ਜੀ। ਬਿਲਕੁਲ। ਇਸ 'ਚ ਰੰਗ ਕਿੰਨੇ ਆਣਗੇ ਵੀਰ ਜੀ?
ਇਹਦੇ ਵਿੱਚ ਵੀਰ ਜੀ ਕਈ ਡਿਜ਼ਾਈਨ ਨੇ। ਆਹ ਦੇਖੋ, ਜਿਵੇਂ ਹੁਣ ਆਹ ਡਸਟੀ ਚਾਰਟ ਵੀ ਆਏਗਾ, ਆਹ ਕਾਫੀ ਕਲਰ ਆ ਗਿਆ, ਬਲੂ ਕਲਰ ਆ ਗਿਆ, ਵਾਈਨ ਕਲਰ ਆ ਗਿਆ, ਕਈ ਕਲਰ ਆ ਜਾਣਗੇ ਇਹਦੇ ਵਿੱਚ।
ਹਾਂ ਹਾਂ। ਓਕੇ। ਵਾਹ ਜੀ ਵਾਹ। ਮਤਲਬ ਕਲਰ ਵੀ ਆਣਗੇ ਤੇ ਡਿਜ਼ਾਈਨ ਵੀ ਅਲੱਗ-ਅਲੱਗ ਆਣਗੇ ਜੀ।
ਹਰੇਕ ਜੋ ਤੁਹਾਨੂੰ ਰੇਂਜ ਦਿਖਾ ਰਹੇ ਆ, ਸਭ ਦੇ ਵਿੱਚ 10-12 ਡਿਜ਼ਾਈਨ ਹੈਗੇ ਜੀ। ਇਸ ਤੋਂ ਵੀਰ ਜੀ ਆਹ ਦੇਖੋ, ਨਾਲੇ ਤਾਂ ਆਏਗਾ ਜੀ ਪ੍ਰਿੰਟ, ਨਾਲੇ ਆਏਗਾ ਜੀ ਵਰਕ।
ਜੀ ਜੀ।
ਸੂਟ ਬਹੁਤ ਵਧੀਆ ਸ਼ਾਨਦਾਰ ਸੂਟ ਹੈ।
ਹਾਂ ਹਾਂ।
ਆਹ ਦੇਖੋ, ਨਾਲੇ ਡਿਜੀਟਲ ਪ੍ਰਿੰਟ।
ਜੀ ਜੀ।
ਆਹ ਦੇਖੋ ਜੀ।
ਵਾਹ ਜੀ ਵਾਹ। ਅੱਛਾ, ਮਤਲਬ ਸਾਈਡਾਂ ਤੇ ਆ ਗਿਆ ਡਿਜੀਟਲ ਪ੍ਰਿੰਟ ਤੇ ਸੈਂਟਰ ਤੇ ਆ ਗਿਆ ਉੱਤੇ ਵਰਕ।
ਹਾਂਜੀ, ਆਹ ਦੇਖੋ ਜੀ, ਆਹ ਪ੍ਰਿੰਟ ਵਰਕ ਐਡਾ ਵਧੀਆ ਹੈਗਾ ਜਿਹੜਾ ਪ੍ਰਿੰਟ ਵਾਂਗੂ ਲੱਗਦਾ, ਬਹੁਤ ਵਧੀਆ ਸਾਫ਼ ਵਰਕ ਹੋਇਆ।
ਜੀ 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 ਜੀ। ਮੈਂ ਸਫਾਈ ਵੀ ਉਹੀ ਮੈਂ ਦੇਖਣ ਡਿਆ, ਬਹੁਤ ਜ਼ਿਆਦਾ ਸਫਾਈ ਵਰਕ ਦੀ ਨਾ ਜੀ।
ਹਾਂਜੀ ਹਾਂਜੀ। ਤੇ ਨਾਲ ਵੀਰ ਜੀ ਇਹਦੇ ਨਾਲ ਕਾਟਨ ਦਾ ਦੁਪੱਟਾ, ਦੁਪੱਟਾ ਆਏਗਾ ਡਿਜੀਟਲ ਪ੍ਰਿੰਟ।
ਜੀ ਜੀ। ਹਾਂ ਹਾਂ।
ਆਹ ਦੇਖੋ, ਦੁਪੱਟੇ ਦਾ ਸਾਈਜ਼ ਵੀ ਪੂਰਾ ਆਏਗਾ।
ਹਾਂ ਹਾਂ।
ਆਹ ਦੇਖੋ ਜੀ,
ਵਾਹ ਜੀ ਵਾਹ, ਖੁੱਲਾ ਡੁੱਲਾ ਦੁਪੱਟਾ ਨਾਲ, ਬਿਲਕੁਲ ਜੀ।
ਬਹੁਤ ਵਧੀਆ ਦੁਪੱਟਾ ਤੇ ਬਹੁਤ ਵਧੀਆ ਸੂਟ।
ਜੀ ਜੀ।
ਸੂਟ ਵਿਕਦਾ 1000 ਰੁਪਏ ਦਾ, 1100 ਰੁਪਏ ਦਾ, ਸਿਰਫ 500 ਰੁਪਏ ਰੇਂਜ 'ਚ ਲੱਗਣਾ ਆਪਾਂ ਨੂੰ।
ਬਿਲਕੁਲ ਜੀ।
ਇਹਦੇ ਵਿੱਚ ਨਾ ਆਹ ਦੇਖੋ, ਕਲਰ ਵੀ ਬੜੇ ਪਿਆਰੇ ਨੇ, ਚਾਰ ਰੰਗਾਂ ਦਾ ਸੈੱਟ ਆਊਗਾ, ਸੈੱਟ ਵਾਈਜ਼ ਮਾਲ।
ਹੂੰ ਹੂੰ। ਬਿਲਕੁਲ। ਮਤਲਬ ਜਿਹੜੇ ਲੇਟੈਸਟ ਕਲਰ ਚੱਲਦੇ ਸਾਰੇ ਉਹ ਚ ਬਣਵਾਤੇ ਨਾ ਜੀ।
ਹਾਂਜੀ ਹਾਂਜੀ, ਸਾਰੇ ਦੇਖੋ ਲੇਟੈਸਟ ਡਿਜ਼ਾਈਨ ਹੈਗੇ।
ਹਾਂ ਹਾਂ।
ਇਹ ਇੱਕ ਪੀਸ ਵੀ ਦਵਾਂਗੇ ਤੇ ਸੈੱਟ ਵਾਈਜ਼ ਕਿਸੇ ਨੇ ਦੁਕਾਨ ਵਾਸਤੇ ਲੈਣਾ, ਸੈੱਟ ਵਾਈਜ਼ ਵੀ ਮਿਲ ਜਾਏਗਾ ਵੀਰ ਜੀ। ਇਸ ਤੋਂ ਬਾਅਦ ਦੇਖੋ, ਇੱਕ ਵਰਕ ਵਾਲੀਆਂ ਆਈਟਮ ਆਈਆਂ ਨੇ। ਸਾਰੀ ਸ਼ਰਟ ਦੇ ਉੱਪਰ ਆਏਗਾ ਜੀ ਵਰਕ, ਪਿਓਰ ਕਾਟਨ ਤੇ ਕੱਪੜਾ ਆਊਗਾ, ਬਿਨਾਂ ਲਾਈਨਿੰਗ ਤੋਂ ਸੂਟ ਬਣ ਜਾਏਗਾ ਜੀ।
ਉਹ
ਤੇ ਇਹਦੇ ਨਾਲ ਆ ਆਏਗਾ ਜੀ ਨਾਲ ਮਸਲੀਨ ਦਾ ਦੁਪੱਟਾ, ਦੁਪੱਟਾ ਵੀ ਪੂਰਾ ਖੁੱਲਾ ਵੱਡਾ ਦੁਪੱਟਾ ਆਊਗਾ, ਕਟ ਵਰਕ ਦਾ ਦੁਪੱਟਾ।
ਕੱਟ ਵਰਕ ਦਾ ਆ ਗਿਆ, ਮਤਲਬ ਪੂਰਾ ਸਾਰਾ ਭਰਿਆ ਆ।
ਹਾਂਜੀ, ਸਾਰੇ ਤੇ ਆਏਗਾ ਜੀ ਵਰਕ।
ਹਾਂ ਹਾਂ ਹਾਂ।
ਸੂਟ ਵਿਕਦਾ 800-900 ਰੁਪਏ ਦਾ, 480 ਰੁਪਏ ਰੇਂਜ ਸੂਟ ਲੱਗੇਗਾ ਜੀ।
ਬਿਲਕੁਲ ਜੀ।
ਵਰਕ ਦੇ ਡਿਜ਼ਾਈਨ ਵੀ ਕਈ ਪਿਆਰੇ ਪਿਆਰੇ ਨੇ।
ਓਹ ਜੀ ਜੀ।
ਆਹ ਦੇਖੋ, ਆਹ ਮੈਂ ਤੁਹਾਨੂੰ ਪੀਸ ਇੱਕ ਖੋਲ ਕੇ ਦਿਖਾਣਾ, ਬੜਾ ਵਧੀਆ ਵਰਕ ਹੋਇਆ, ਸਾਰੇ ਫਰੰਟ ਦੇ ਉੱਪਰ ਵਰਕ ਆਏਗਾ।
ਬਿਲਕੁਲ ਜੀ। ਹਾਂ ਹਾਂ।
ਆਹ ਦੇਖੋ ਜੀ।
ਵਾਹ ਜੀ ਵਾਹ। ਓਏ ਹੋਏ ਹੋਏ, ਕਿਆ ਬਾਤ। ਮਤਲਬ ਐਸੇ ਵਰਕ ਨੇ ਜਿਹੜੇ ਰੂਹ ਖੁਸ਼ ਕਰ ਦਿੰਦੇ ਨਾ ਜੀ।
ਹਾਂਜੀ ਹਾਂਜੀ ਵੀਰ ਜੀ, ਡਿਜ਼ਾਈਨ ਵੀ ਬੜਾ ਪਿਆਰਾ ਹੈ।
ਜੀ ਜੀ।
ਆਹ ਦੇਖੋ।
ਹੂੰ ਹੂੰ। ਮਤਲਬ ਸਾਰਿਆਂ 'ਚ ਚਾਰ ਚਾਰ ਕਲਰ ਮਿਲ ਜਾਣਗੇ ਤੇ ਜਿੱਦਾਂ ਡਿਜ਼ਾਈਨ ਤੁਸੀਂ ਦੱਸਿਆ 8-10 ਮਿਲ ਜਾਣਗੇ।
ਹਾਂਜੀ ਹਾਂਜੀ, ਕਰੇਪ ਦੇ ਸੂਟ ਹੈ ਜੀ, ਵਰਕ ਬੜੇ ਪਿਆਰੇ ਨੇ, ਪੂਰੇ ਹੈਵੀ ਵਰਕ ਨੇ ਜੀ।
ਜੀ ਜੀ ਜੀ। ਹਾਂ ਹਾਂ, ਹੈਵੀ ਵਰਕ ਵਾਲੇ ਜਿਹਨੂੰ ਆਪਾਂ ਕਹਿੰਦੇ ਆ।
ਆਹ ਦੇਖੋ, ਤੁਹਾਨੂੰ ਪੀਸ ਖੋਲ ਕੇ ਦਿਖਾਣਾ, ਸਾਰੇ ਫਰੰਟ ਦੇ ਉੱਪਰ ਹੈਂਡ ਵਰਕ ਹੈ, ਨਾਲ ਆਊਗਾ ਚਨੂਨ ਦਾ ਦੁਪੱਟਾ, ਦੁਪੱਟਾ ਆਏਗਾ ਪੂਰਾ ਹੈਵੀ।
ਐ ਜਗਮਗ ਕਰਦੇ ਵਰਕ ਸਾਰੇ। ਜੀ ਜੀ।
ਠੀਕ ਹੈ ਜੀ।
ਮਤਲਬ ਇਹ ਨਹੀਂ ਵੀ ਕੋਈ ਦੁਪੱਟਾ ਸਿੰਪਲ ਲਾ ਦਈਏ ਨਾਲ ਨਾ ਜੀ।
ਹਾਂਜੀ, ਨਹੀਂ ਚਨੂਨ ਦੇ ਦੁਪੱਟੇ ਲੱਗਦੇ ਜੀ ਇਹਨਾਂ ਨਾਲ ਸਭ ਨਾਲ।
ਵਾਹ ਜੀ ਵਾਹ, ਕਿਆ ਬਾਤ ਹੈ ਜੀ।
ਦੁਪੱਟਾ ਪੂਰਾ ਹੈਵੀ ਹੈ ਜੀ।
ਜੀ ਜੀ।
ਸੂਟ ਵਿਕਦਾ 1500-1600 ਰੁਪਏ ਦਾ।
ਬਿਲਕੁਲ ਜੀ।
ਠੀਕ ਹੈ ਜੀ। ਜਿਵੇਂ ਪਹਿਲਾਂ ਅੱਧਾ ਰੇਟ ਕੀਤਾ, ਇਹਦਾ ਵੀ ਅੱਧਾ ਰੇਟ ਹੀ ਹੈ, 850 ਰੁਪਏ ਦਾ ਸੂਟ ਲੱਗਣਾ।
ਇੰਨਾ ਕੱਲਾ ਵਰਕ ਕਰਾਉਣ ਚੱਲ ਜੀ ਤੇ ਇਸ ਤੋਂ ਵੱਧ ਕਾਰੀਗਰ ਲੈ ਲੈਂਦੇ ਆ।
ਲੈ ਲੈਂਦੇ ਆ ਜੀ।
ਆਪਾਂ ਸਣੇ ਸੂਟ ਬੇਸ ਸਾਰਾ ਕੁਝ ਹੀ ਦੇਣਾ 850 ਚ।
ਤੇ ਰੰਗ ਵੀ ਵੀਰ ਜੀ 6 ਰੰਗ ਆਣਗੇ ਇਹ 'ਚ।
ਅੱਛਾ, ਚਾਰ ਨਹੀਂ ਚ 6 ਆਣਗੇ।
ਆਹ ਦੇਖੋ ਜੀ, 6 ਰੰਗਾਂ ਦਾ ਸੈੱਟ ਹੈ ਤੇ ਸੈੱਟ ਵਾਈਜ਼ ਮਾਲ ਹੈ, ਬਹੁਤ ਸੋਹਣੇ ਕਲਰ ਨੇ।
ਵਾਹ ਜੀ ਵਾਹ।
ਇਹ ਵੀ ਰੇਟ ਦੇਖੋ, ਇਹਦਾ ਵੀ 850 ਹੀ ਹੈ, ਆਹ ਡਿਜ਼ਾਈਨ ਦਾ ਵੀ 860 ਰੁਪਏ ਹੈਗਾ।
ਬਿਲਕੁਲ ਜੀ। ਅੱਛਾ, 860 ਰੁਪਏ। ਡਿਜ਼ਾਈਨ ਥੋੜਾ ਮਾੜਾ ਜਿਹਾ ਚੇਂਜ ਹੋ ਜਾਏਗਾ ਨਾ ਇਹ 'ਚ ਜੀ।
ਹਾਂਜੀ ਹਾਂਜੀ, ਉਹ ਤਾਂ ਦੇਖੋ ਜੀ ਜੋ ਰੇਟ ਹੈ ਉਹੀ ਲੱਗਣਾ ਹੈਗਾ।
ਬਿਲਕੁਲ ਬਿਲਕੁਲ ਜੀ।
ਸਾਡੇ ਤਾਂ ਸਿੱਧੇ ਉਹ ਰੇਟ ਉੱਪਰ ਲਿਖੇ ਹੁੰਦੇ ਆ ਕੋਈ ਤੁਹਾਨੂੰ।
ਮੈਂ ਉਹੀ ਦੇਖਦਾ, ਇੱਕ ਆ ਕੱਟ ਕੇ ਜਿਹੜਾ ਅੱਗੇ ਉਹ ਰੇਟ ਆਉਂਦਾ ਜੀ ਆਪਣਾ।
ਹਾਂਜੀ ਹਾਂਜੀ, ਦੇਖੋ ਜਿਵੇਂ ਕਾਪਰ ਕਲਰ ਆ ਗਿਆ, ਦੁਪੱਟਾ ਦੇਖੋ ਕਿੱਡਾ ਪਿਆਰਾ ਆ ਗਿਆ।
ਜੀ ਜੀ।
ਤੇ ਰੇਟ ਕੀ ਹੈ ਜੀ? 860 ਰੁਪਏ।
ਸਿਰਫ 860 ਰੁਪਏ ਜੀ।
ਹਾਂਜੀ, ਫਰੈਸ਼ ਮਾਲ ਨੇ।
ਜੀ ਜੀ।
ਆਹ ਦੇਖੋ, ਕਲਰ ਵੀ ਬੜੇ ਪਿਆਰੇ ਨੇ। ਹੁਣ ਦੇਖੋ, ਆਹ ਰਾਇਲ ਬਲੂ ਸ਼ੇਡ ਵੀ ਇਹਦੇ ਵਿੱਚ ਹੈ।
ਹਾਂ, ਮੈਂ ਉਹੀ ਨਾ, ਇਹ ਇੱਥੋਂ ਪਤਾ ਲੱਗ ਜਾਂਦਾ ਜਿੱਥੇ ਸੈੱਟ ਵਾਈਜ਼ ਮਤਲਬ ਇਕੱਠਾ ਮਾਲ ਪਿਆ ਹੋਇਆ, ਮਤਲਬ ਫਰੈਸ਼ ਦਾ, ਕੋਈ ਇਹ ਨਹੀਂ ਕਲੀਅਰੈਂਸ ਕਲੂਰੈਂਸ ਵਾਲਾ ਹੈਗਾ ਨਾ ਜੀ।
ਹਾਂਜੀ, ਮਤਲਬ ਕੋਈ ਲਾਟ ਫਾਟ ਨਹੀਂ ਹੈ ਜੀ। ਲੋਕ ਕਹਿੰਦੇ ਆ ਕਿ ਪੁਰਾਣਾ ਮਾਲ ਹੈ, ਫਲਾਨਾ ਅਸੀਂ ਕੱਢਣਾ, ਸਭ ਨਵਾਂ ਮਾਲ ਹੈ।
ਹਾਂ ਜੀ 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 ਜੀ।
ਪੁਰਾਣਾ ਦੇ ਇਹਦਾ ਕੋਈ ਫਾਇਦਾ ਨਹੀਂ ਹੈਗਾ। ਡਿਜ਼ਾਈਨ ਦਾ ਮੁੱਲ ਹੈ ਜੀ ਅੱਜ ਕੱਲ੍ਹ ਡਿਜ਼ਾਈਨ ਦਾ।
ਬਿਲਕੁਲ ਬਿਲਕੁਲ ਜੀ।
ਆਹ ਦੇਖੋ ਜੀ, ਆਹ ਵਰਕ ਆ ਗਿਆ, ਨਾਲ ਇਹਨਾਂ ਪੂਰਾ ਹੈਵੀ ਪਿਓਰ ਚਨੂਨ ਦਾ ਦੁਪੱਟਾ ਆ ਗਿਆ।
ਹਾਂ ਜੀ ਜੀ।
ਠੀਕ ਹੈ ਜੀ, ਸੂਟ ਪੂਰਾ ਹੈਵੀ ਹੈ ਜੀ।
ਅੱਛਾ, ਇਹ ਵੀ ਭਰਿਆ ਹੋਇਆ ਮਤਲਬ ਪੂਰਾ ਦੁਪੱਟਾ ਵੀ।
ਆਹ ਦੇਖੋ, ਕੰਮ ਦੇਖੋ ਕਿੱਡਾ ਵਧੀਆ।
ਹਾਂ, ਬਿਲਕੁਲ ਜੀ, ਬਿਲਕੁਲ ਜੀ ਬਿਲਕੁਲ। ਆ ਮੈਂ ਪੱਟੀ ਦੇਖਦਾ ਏਡੀ ਚੌੜੀ, ਨਹੀਂ ਤਾਂ ਲੋਕੀ ਛੋਟੀਆਂ ਛੋਟੀਆਂ ਪੱਟੀਆਂ ਲਾ ਕੇ ਕਹਿੰਦੇ ਜੀ ਇਹ ਮਹਿੰਗਾ ਸੂਟ ਹੈ।
ਹਾਂਜੀ, ਇਹਦਾ ਰੇਟ ਵੀਰ ਜੀ ਸਿਰਫ 900 ਰੁਪਏ ਹੀ ਹੈ। ਰੰਗ ਇਹਦੇ ਵਿੱਚ ਵੀ 6 ਨੇ। ਆਹ ਦੇਖੋ,
ਹਾਂ, ਆਹ ਤੁਹਾਡੀ ਮਤਲਬ ਚੀਜ਼ ਬਹੁਤ ਵਧੀਆ ਲੱਗਦੀ ਹੈ। ਰੰਗ ਮਤਲਬ ਲੋਕੀ ਕਹਿੰਦੇ ਸਾਡੇ ਕੋਲ ਚਾਰ ਨਹੀਂ ਪੂਰੇ ਹੁੰਦੇ, ਆਪਾਂ 6-6 ਰੰਗ ਦੇਣੇ ਆ ਜੀ।
6-6 ਰੰਗ ਦਵਾਂਗੇ ਤੇ ਰੰਗ ਵੀ ਸਾਰੇ ਚੁਣਵੇਂ ਰੰਗ ਜੋ ਟ੍ਰੈਂਡਿੰਗ ਦੇ ਵਿੱਚ ਨੇ।
ਹਾਂ ਬਿਲਕੁਲ
ਪੂਰਾ ਹੈਵੀ ਵਰਕ ਹੈ ਜੀ, ਨਾਲ ਆਊਗਾ ਫੁੱਲ ਚਨੂਨ ਦਾ ਉਵੇਂ ਦੁਪੱਟਾ, ਦੁਪੱਟੇ ਦੇ ਵੀ ਉਸ ਤਰ੍ਹਾਂ ਹੀ ਆਏਗਾ ਵਰਕ।
ਬਿਲਕੁਲ। ਜੀ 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 ਜੀ।
ਤੇ ਵੀਰ ਜੀ ਇਹਦਾ ਰੇਟ ਵੀ 900 ਰੁਪਏ, 900 ਰੁਪਏ ਰੇਂਜ ਦੇ ਵਿੱਚ।
ਅੱਛਾ, ਇਹ ਵੀ 900 ਰੁਪਏ ਦੀ ਰੇਂਜ 'ਚ ਹੀ ਹੈ। ਮਤਲਬ ਡਿਜ਼ਾਈਨ ਆਪਾਂ ਬਦਲੀ ਜਾਂਦੇ ਆ, ਰੇਟ ਨਹੀਂ ਕਿਸੇ ਦਾ ਵਧਾਉਣਾ ਆਪਾਂ।
ਹਾਂਜੀ, ਆਹ ਦੇਖੋ, ਹੁਣ ਜਿਵੇਂ ਇੱਕ ਇਹ ਆ ਜਾਏਗਾ ਲਾਈਟ ਚਾਰਟ ਦੇ ਵਿੱਚ ਆ ਗਿਆ ਜੀ।
ਜੀ ਜੀ।
ਵਰਕ ਬੜਾ ਵਧੀਆ ਹੋਇਆ, ਸਾਰੇ ਫਰੰਟ ਦੇ ਉੱਪਰ ਆਊਗਾ ਵਰਕ।
ਹਾਂ ਹਾਂ।
ਆਹ ਦੇਖੋ, ਇਹਨੂੰ ਕਹਿੰਦੇ ਆ ਜੀ ਰਾਣੀ ਹਾਰ ਡਿਜ਼ਾਈਨ ਹੈ, ਸਾਰੇ ਫਰੰਟ ਦੇ ਉੱਪਰ ਵਰਕ ਹੈ,
ਓਕੇ, ਵਾਹ ਜੀ ਵਾਹ। ਮਤਲਬ ਗਲੇ ਤੋਂ ਲੈ ਕੇ ਘੇਰੇ ਤੱਕ ਸਾਰਾ ਭਰਿਆ ਹੋਇਆ।
ਭਰਿਆ ਹੋਇਆ ਕੰਮ ਹੈ ਜੀ।
ਜੀ ਜੀ
ਨਾਲ ਆਊਗਾ ਆਹ ਵਾਲਾ ਇਸ ਤਰ੍ਹਾਂ ਦਾ ਦੁਪੱਟਾ।
ਜੀ ਜੀ।
ਰੰਗ ਇਹਦੇ ਵਿੱਚ 4, ਪਿਸਟਲ ਚਾਰਟ ਗਰਮੀ ਵਾਲਾ।
ਹਾਂ ਹਾਂ। ਸਾਰੇ ਗਰਮੀਆਂ ਵਾਲੇ ਆ ਗਏ ਜੀ।
ਠੀਕ ਹੈ ਨਾ ਜੀ, ਰੰਗ 4 ਨੇ, 1040 ਰੁਪਏ ਰੇਂਜ।
ਹਾਂ ਹਾਂ। ਮਤਲਬ ਨਜ਼ਾਰਾ ਹੀ ਆ ਗਿਆ। ਜਿੰਨੇ ਮਤਲਬ ਵਿਆਹ ਸ਼ਾਦੀ ਦਾ ਕੱਪੜਾ ਬਣਾਉਣਾ, ਲੱਖ ਲੱਖ ਵਾਲਾ ਮਾਲ ਮੇਰੇ ਹਿਸਾਬ ਨਾਲ 30-40 ਹਜ਼ਾਰ 'ਚ ਹੀ ਬਣ ਜਾਣਾ ਉਹਨਾਂ ਦਾ।
ਵੀ ਜੀ ਇੰਨੇ ਵੀ ਨਹੀਂ ਲੱਗਣ ਦਿੰਦੇ, ਬਹੁਤ ਘੱਟ ਨਾਲ।
ਹਾਂ
ਦੇਖੋ ਜੀ, ਵਿਆਹ ਸ਼ਾਦੀ ਦਾ ਤੁਹਾਡਾ ਕੱਪੜਾ ਦੇ ਦਿਆਂਗੇ। ਉਸ ਤੋਂ ਬਾਅਦ ਵੀਰ ਜੀ ਕਾ ਦੇਖੋ, ਜਿਵੇਂ ਪੂਰਾ ਹੈਵੀ ਫਰੰਟ ਹੈ, ਪੂਰਾ ਜਾਲ ਦੁਪੱਟਾ।
ਹਾਂ ਹਾਂ। ਜੀ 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 ਜੀ।
ਠੀਕ ਹੈ ਜੀ, ਆਹ ਸੂਟ ਬੜਾ ਪਿਆਰਾ।
ਮਤਲਬ ਜਿੱਦਾਂ ਜਾਲ ਸੂਟ ਹੈ ਉਦਾਂ ਹੀ ਜਾਲ ਦੁਪੱਟਾ ਨਾਲ।
ਹਾਂਜੀ, ਇਹਦੇ ਨਾਲ ਆਹ ਦੁਪੱਟਾ ਆ ਗਿਆ।
ਜੀ ਜੀ। ਓਏ ਹੋਏ ਹੋਏ, ਕਿਆ ਬਾਤ ਹੈ। ਇੱਥੇ ਤਾਂ ਕੋਈ ਥਾਂ ਹੀ ਨਹੀਂ ਛੱਡੀ ਜਿੱਥੇ ਹੋਰ ਵਰਕ ਹੋ ਜਾਵੇ ਕਿਤੇ।
ਹਾਂਜੀ, ਸੂਟ ਵੀਰ ਜੀ 25-2500 ਰੇਂਜ 'ਚ ਵਿਕਦਾ ਇਹ।
ਬਿਲਕੁਲ ਜੀ, ਮਤਲਬ ਦੁਪੱਟੇ ਤੇ ਪਤਾ ਲੱਗਦਾ ਪਿਆ ਵੀ ਇੰਨਾ ਹੈਵੀ ਸੂਟ ਹੈ ਜੀ।
ਹਾਂਜੀ, 1270 ਰੁਪਏ ਰੇਂਜ। ਇਸ ਤੋਂ ਵੀਰ ਜੀ ਆਹ ਦੇਖੋ, ਆਹ ਡਿਜ਼ਾਈਨ ਵੀ ਕਾਫੀ ਨੇ।
ਹਾਂ ਹਾਂ।
ਸਾਰਾ ਇਹਦੇ ਦਬਕੇ ਦਾ ਕੰਮ ਹੈ, ਨਾਲ ਗਲੇ ਦਾ ਕੰਮ ਵੀ ਹੋਏਗਾ।
ਬਿਲਕੁਲ।
ਠੀਕ ਹੈ ਨਾ ਜੀ, ਆਹ ਆਏਗਾ ਜੀ ਸਾਰਾ ਫਰੰਟ।
ਮਤਲਬ ਵਿਆਹ ਸ਼ਾਦੀਆਂ ਜਿਨ੍ਹਾਂ ਨੇ ਕੱਪੜਾ ਲੈਣਾ ਉਹਨਾਂ ਦੀ ਰੂਹਾਂ ਖੁਸ਼ ਕਰ ਦੇਣੀਆਂ ਡਿਜ਼ਾਈਨ ਅਲੱਗ-ਅਲੱਗ ਦੇ ਕੇ।
ਹਾਂਜੀ ਵੀਰ ਜੀ, ਡਿਜ਼ਾਈਨ ਵੀ ਬੜੇ ਪਿਆਰੇ ਨੇ, ਰੇਟ ਵੀ ਵਾਜਬ ਨੇ।
ਜੀ ਜੀ।
ਆਹ ਦੇਖੋ, ਲੋਕ ਕਹਿੰਦੇ ਆ ਕਿ ਅਸੀਂ 1200-1500 ਸ਼ੁਰੂ ਕਰ ਦਈਏ, ਅਸੀਂ 1200-1500 ਤੇ ਐਡੇ ਸੋਹਣੇ ਸੂਟ ਦੇਣੇ ਤੁਹਾਨੂੰ। ਆਹ ਸੂਟ ਹੈ।
ਜਿਹੜੇ ਬਾਜ਼ਾਰ 'ਚ 3-3 ਹਜ਼ਾਰ ਦੇ ਵਿਕਦੇ ਆ ਜੀ।
ਹਾਂਜੀ, ਇਹ ਵੀ ਜੀ ਜਿਹੜਾ ਸੂਟ ਹੈ ਸਾਰਾ ਫਰੰਟ ਹੈਵੀ, ਦੁਪੱਟਾ ਹੈਵੀ, ਇਹ ਲੱਗਣਾ ਜੀ ਸਿਰਫ 1150 ਰੁਪਏ।
ਹਾਂ ਹਾਂ।
ਹਾਂਜੀ, ਉਸ ਤਰ੍ਹਾਂ ਹੀ ਉਵੇਂ ਰੰਗ ਨੇ ਇਹਦੇ ਵਿੱਚ।
ਕਿਆ ਬਾਤ ਹੈ ਜੀ।
ਆਹ ਦੇਖੋ ਜਿਵੇਂ 5-5 6-6 ਰੰਗ ਨੇ।
ਹਾਂ, ਸਾਰੇ ਮਤਲਬ ਕਲਰ ਚਾਰਟ ਸਾਰੇ ਅਲੱਗ-ਅਲੱਗ ਹੈ।
ਹਾਂਜੀ, ਆਹ ਦੇਖੋ ਜੀ, ਸਾਰੇ ਰੰਗਾਂ ਮਿਲਣਗੇ।
ਜੀ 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 ਜੀ। ਵਾਹ ਜੀ, ਸਿਰਫ 1150 'ਚ ਜੀ।
ਹਾਂਜੀ ਵੀਰ ਜੀ।
ਜੀ, ਤੇ ਵੀਰ ਜੀ ਇੱਕ ਵਾਰੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਵੀ ਦੱਸ ਦਿਓ ਜੀ।
ਹਾਂਜੀ ਵੀਰ ਜੀ, ਆਪਣਾ ਜੀ ਮੌੜ ਮੰਡੀ, ਸਰਕਾਰੀ ਹਸਪਤਾਲ ਗੇਟ ਨੰਬਰ 1 ਦੇ ਕੋਲੇ ਸ਼ਾਪ ਹੈ, ਸਿਮਰਨ ਟੈਕਸਟਾਈਲ, ਬਠਿੰਡੇ ਵਾਲੇ ਸਰਦਾਰਾਂ ਦੀ ਦੁਕਾਨ।
ਤੇ ਇਹਦੇ ਨਾਲ ਨਾਲ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਵੀਡੀਓ ਸ਼ੇਅਰ ਕਰਨ ਤੇ ਸੂਟ ਤੇ ਮਿਲਣੇ ਹੀ ਮਿਲਣੇ ਆ, ਆਂਢ ਗੁਆਂਢ ਰਿਸ਼ਤੇਦਾਰਾਂ ਦੇ ਵੀ ਹੋਰ ਬਹੁਤ ਫਾਇਦੇ ਹੋਣਗੇ।